ਵਾਹਿਗੁਰੂ ਸਾਹਿਬ ਜੀਓ ਬਾਰਹ ਮਹਾਮਾਜ ਮਹੱਲਾ 5 ਘਰ ਚੌਥਾ ਇੱਕ ਓੰਕਾਰ ਸਤਗੁਰ ਪ੍ਰਸਾਦ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ ਚਾਰ ਕੁੰਟ ਦਹ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸ਼ਾਮ ਤੇਨ ਦੁਦੈ ਤੇ ਬਾਹਰੀ ਕਿਤੈ ਨ ਆਵੇ ਕਾਮ ਜਲ ਬਿਨ ਸਾਖ ਕੁਮ ਲਾਵਤੀ ਉਪਜੈ ਨਹੀ ਧਾਮ ਹਰ ਨਾ ਹਨ ਮਿਲੇ ਸਜਨੇ ਕਤ ਪਾਈਏ ਬਿਸਰਾਮ ਜਿਤ ਘਰ ਹਰ ਕੰਤ ਨਾ ਪ੍ਰਗਟੈ ਪਠਨਗਰ ਸੇ ਗ੍ਰਾਮ ਸਰਬ ਸਿੰਗਾਰ ਤੰਬੂਲ ਰਸ ਸਣਦੇ ਹੀ ਸਭ ਖਾਮ ਪ੍ਰਭ ਸੁਆਮੀ ਕੰਤ ਵਿਹੂੜੀਆਂ ਮੀਤ ਸਜਣ ਸਭ ਜਾਨ ਨਾਨਕ ਕੇ ਬੇਨੰਤਿਆ ਕਰ ਕਿਰਪਾ ਦੀ ਜੈ ਨਾਮ ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਹਿ ਚਲਤਾਮ ਚੇਤ ਗੋਵਿੰਦ ਅਰਾਧਿਏ ਹੋਵੇ ਅਨੰਦ ਕਣਾ ਸੰਤ ਜਨਾ ਮਿਲ ਪਾਈਏ ਰਸਨਾ ਨਾਮ ਭਣਾ ਜਿਨ ਪਾਇਆ ਪ੍ਰਭ ਆਪਣਾ ਆਏ ਤਿਸਹੀ ਗਣਾ ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ ਜਲ ਥਲ ਮਹੀ ਅਲਪੂਰਿਆ ਆਵਿਆ ਵਿੱਚ ਬਣਾ ਸੋ ਪ੍ਰਭ ਚੇਤਨ ਆਵੇ ਕਿਤੜਾ ਦੁੱਖ ਗਣਾ ਜਨੇ ਰਾਵਿਆ ਸੋ ਪ੍ਰਭੂਤਨਾ ਭਾਗ ਮਣਾ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ ਚੇਤ ਮਿਲਾਏ ਸੋ ਪ੍ਰਭੂਤਿਸ ਕੈ ਪਾਏ ਲੱਗਾ ਵੈਸਾਖ ਧੀਰਨ ਕਿਉ ਵਢੀ ਆਜ ਨਾ ਪ੍ਰੇਮ ਵਿਸ਼ੋ ਹਰ ਸਾਜਣ ਪੁਰਖ ਵਿਸਾਰ ਕੈ ਲੱਗੇ ਮਾਇਆ ਤੋਹ ਪੁੱਤਰ ਕਲਤਰ ਨਾ ਸੰਗ ਤਨਾ ਹਰ ਬਿਨਾਸੀ ਓਹ ਪਲਚ ਪਲਚ ਸਗਲੀ ਮੋਏ ਝੂਠੇ ਧੰਦੇ ਮੋਹ ਇਕ ਸਹਰ ਕੇ ਨਾਮ ਬਿਨ ਅੱਗੇ ਲਈ ਇਹ ਖੋਹ ਹੈ ਦੈਵਸਾਰ ਵਿਗਚਣਾ ਪ੍ਰਭ ਬਿਨ ਅਵਰ ਨ ਕੋਏ ਪ੍ਰੀਤਮ ਚਰਨੀ ਜੋ ਲਗੇ ਤਿਨ ਕੇ ਨਿਰਮਲ ਸੋਏ ਨਾਨਕ ਕੇ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ ਵੈਸਾ ਖੁਸ ਹਵਾ ਤਾਂ ਲਗੇ ਜਾਂ ਸੰਤ ਭੇਟੇ ਹਰ ਸੋਏ ਹਰ ਜੇਠ ਜੁੜੰਦਾ ਲੋੜੀਏ ਜਿਸੇ ਅਗੇ ਸਭ ਨਿਵਨ ਹਰ ਸੱਜਣ ਦਾ ਵਣ ਲੱਗਿਆ ਕਿਸੈ ਨ ਦੇ ਬਨ ਮਾਨਕ ਮੋਤੇ ਨਾਮ ਪ੍ਰਭ ਉਹਨ ਲੱਗੇ ਨਾਹੀ ਸੰ ਰੰਗ ਸਬੇ ਨਰਾਇਣੇ ਜਿਤੇ ਮਨ ਭਾਵਨ ਜੋ ਹਰ ਲੋੜੇ ਸੋ ਕਰੇ ਸੋਈ ਜੀਕਰਨ ਜੋ ਪ੍ਰਭ ਕੀਤੇ ਆਪਣੇ ਸਈ ਕਹੀਏਹ ਤਨ ਆਪਣ ਲਿਆ ਜੇ ਮਿਲੈ ਵਿਛੜ ਕਿਉ ਰਵਨ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗਮ ਥਨ ਆਸਾੜ ਤਪੰਦਾ ਤਿਸ ਲਗੇ ਹਰਨਾਵਨਾ ਜਿਨ੍ਹਾਂ ਪਾਸ ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ ਦੁਇ ਭਾਏ ਵਿਗੁਚੇ ਗਲਪੇ ਸਜਮ ਕੇ ਫਾਸ ਜੇ ਹਾ ਵਿਜੈ ਸੁਲਣੈ ਮਥੇ ਜੋ ਲਿਖਿਆਸ ਰਹਿਣ ਵਿਹਾਣੀ ਪਛਤਾਣੀ ਉਠ ਚਲੀ ਗਏ ਨਿਰਾਸ ਜਿਨ ਕੋ ਸਾਧੂ ਭੇਟੀ ਐ ਸੋ ਦਰਗਹ ਹੋਏ ਖਲਾਸ ਕਰ ਕਿਰਪਾ ਪ੍ਰਭੇ ਆਪਣੀ ਤੇਰੇ ਦਰਸ਼ਨ ਹੋਏ ਪਿਆਸ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ ਨਾਨਕ ਕੀ ਅਰਦਾਸ ਆ ਸਾਡ ਸੁਹੰਦਾ ਤਿਸ ਲਗੇ ਜਿਸ ਮਨ ਹਰ ਚਰਨ ਨਿਵਾਸ സാണ സർ സി കമണി ചരണ കമന സ്യോ പ്യ മന തന ര സച്ചോധാര വിടാവസണ സരേ അമൃത ബോദ സോഹണി ਮੇਨ ਸਾਧੂ ਪੀਵਣ ਹਾਰ ਵਣ ਤਿਨ ਪ੍ਰਭ ਸੰਗ ਮੋਲਿਆ ਸਮਰਾਥ ਪੁਰਖ ਅਪਾਰ ਹਰ ਮਿਲਨੇ ਨੂੰ ਮਨ ਲੋਚਦਾ ਕਰਮ ਮਿਲਾਵਨ ਹਾਰ ਜਿਨੇ ਸਖੀਏ ਪ੍ਰਭ ਪਾਇਆ ਹੋ ਚਨ ਕੈ ਸਦ ਬਿਨਿਹਾਰ ਨਾਨਕ ਹਰ ਜੀ ਮਿਆਕਾਰ ਸ਼ਬਦ ਸਵਾਰਣ ਹਾਰ ਸਾਵਣਤਨਾ ਸੋਹਾਗਣੀ ਜਨ ਰਾਮ ਨਾਮ ਉਰਹਾਰ ਭਾਦੋਏ ਭਰਮ ਕੁਲਾਣੀਆਂ ਦੂਜੈ ਲਗਾਹੇਤ ਲਖ ਸਿੰਗਾਰ ਬਣਾਇ ਕਾਰਜ ਨਾਹੀ ਕੀਤ ਜਿਤ ਦਿਨ ਦੇਹ ਬਿਨਸ ਸ세ਤ ਤਵੇ ਲੈ ਕੈ ਸੰਪ੍ਰੇਤ ਪਕੜ ਚਲਾਇਨ ਦੂਤ ਜੰਮ ਕਿਸੈ ਨ ਦੇਨੀ ਭੇਤ ਛੱਡ ਖੜੋ ਤੇਖਨੇ ਮਾਹੇ ਜਨ ਸੋ ਲਗਾਹੇਤ ਹੱਥ ਮਰੋੜੇ ਤਨ ਕਪੇ ਸਿਆਹ ਹੋਵਾਸੇਤ ਜੇ ਹਾਂ ਵੀ ਜੈ ਸੋਲੁਨੇ ਕਰਮਾ ਸੰਧੜਾ ਖੇਤ ਨਾਨਕ ਪ੍ਰਭ ਸਰਣਾਗਤੇ ਚਰਨ ਬੋਹਿਦ ਪ੍ਰਭ ਦੇਤ ਸੇ ਭਾਦੋਏ ਨਰਕ ਨਾ ਪਾਈਐ ਹੈ ਗੁਰ ਰਖਣ ਵਾਲਾ ਹੇਤ ਅਸਨ ਪ੍ਰੇਮ ਉਮਾਹੜਾ ਕਿਉ ਮਿਲਿਐ ਹਰ ਜਾਏ ਮਨ ਤਨ ਪਿਆਸ ਦਰਸ਼ਨ ਕਣੀ ਕੋਈ ਆਣ ਮਿਲਾਵੇ ਮਾਏ ਸੰਤ ਸਹਾਈ ਪ੍ਰੇਮ ਕੇ ਹੋਂ ਤਨ ਕੈ ਲਗਾ ਪਾਏ ਵੇਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਹੀਂ ਜਾਏ जिने चाखिया प्रेम रस से तृप्त रहे अकाए आप त्याग बिनते करहे लेहो प्रभु लड लाए जो हर कंथ मिलैया से बिछड़त हे ना जाए प्रभु बिन दूजा को नहीं नानक हर शरणाए असो सुखी वसंदीया अज नामया हर राय ਕਤਕ ਕਰਮ ਕਮਾਵਣੇ ਦੋਸ਼ ਨਾ ਕਹੂੰ ਜੋਗ ਪਰਮੇਸ਼ਰ ਤੇ ਭੁੱਲਿਆ ਵੇ ਆਪਣ ਸਭੇ ਰੋਗ ਵੇ ਮੁਖ ਹੋਏ RAM ਤੇ ਲੱਗਣ ਜਨਮ ਵੇ ਜੋਗ ਖਿਨ ਮਹਿ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ ਵੇਚ ਨਾ ਕੋਈ ਕਰ ਸਕੈ ਕਿਸ ਥੈ ਰੋ ਬਹਿ ਰੋਜ ਕਿ ਤੱਕ シュ ਨਾ ਹੋਵੇ ਲਿਖਿਆ ਧੁਰ ਸੰਜੋਗ ਵਡ ਭਾਗੀ ਮੇਰਾ ਪ੍ਰਭ ਮਿਲੈ ਤਾਂ ਉਤਰੈ ਸਭ ਵਿਯੋਗ ਨਾਨਕੋ ਪ੍ਰਭ ਰਾਖਲੇ ਮੇਰੇ ਸਾਹਿਬ ਬੰਦੀ ਛੋਚ ਕਤਕ ਹੋਵੇ ਸਾਧ ਸੰਗ ਬਿਨ ਸਹਿ ਸਬੇ ਸੋਚ ਮੰਗਰ ਮਾਹੀ ਸੋਹੰਦਿਆ ਹਰ ਪੈਰ ਸੰਗ ਬੈਠੜਿਆ ਆਹ ਤਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜਿਆ ਤਨ ਮਨ ਮੋਲੇ ਆਰਾਮ ਸਿਉ ਸੰਗ ਸਾਦ ਸਹਿ ਲੜਿਆ ਸਾਥ ਜਨਾ ਤੇ ਬਾਹਰੇ ਸੇ ਰਹਿਣ ਅਕੇ ਲੜਿਆ ਤਿੰਨ ਦੁੱਖ ਨ ਕਬੂ ਉਤਰੈ ਸੇ ਜਮ ਕੇ ਵਸ ਪੜਿਆ जिने राव्या प्रब अपना सिध सननित खडीया रतन जवे हरलाल हर लाल कंठ तना जडया नानक बांछे ढोड़ तेन प्रब सरणी दर पड़या मंगहर प्रब आराधना बोड़ न जनमड़िया पोख तुखार न व्यापई कंठ मिलया हर ना हो मन बेदया चरनार बिन्द दर्शन लगड़ा साओ ਉਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ ਵਿਖਿਆ ਪੁਹਿ ਨ ਸਕੈ ਮਿਲ ਸਾਧੂ ਗੁਣ ਗਾਹੋ ਜਹਤੇ ਉਪਜੇ ਤਹਿ ਮਿਲੇ ਸੱਚੇ ਪ੍ਰੀਤ ਸਮਾਹੋ ਕਰ ਗੈਲੇ ਨੇ ਪਾਰ ਬ੍ਰਹਮ ਬੋੜ ਨ ਵਿਛੜਿਆ ਹੋ ਬਾਰ ਜਾਉ ਲਖ ਬੇਰਿਆ ਹਰ ਸਜਣ ਅਗਮ ਅਗਾਹੂ ਸ਼ਰਮ ਪਾਏ ਨਰਾਇਣੇ ਨਾਨਕ ਦਰ ਪਈ ਆਉ ਪੋਖ ਸੁਹੰਦਾ ਸਰਬ ਸੁਖ ਸਬਖਸ਼ੇ ਵੇ ਪਰਵਾਹੋ ਮਾਘ ਮਝਨ ਸੰਗ ਸਾਧੂਆ ਧੂੜੀ ਕਰੇ ਈਸ਼ਨਾਨ ਹਰ ਕਾ ਨਾਮ ਧਿਆਏ ਸੋਣਾ ਸਬਨਾ ਨੂੰ ਕਰਦਾਨ ਜਨਮ ਕਰਮ ਮਨ ਉਤਰੇ ਮਨ ਤੇ ਜਾਏ ਗੁਮਾਨ ਕਾਮ ਕ੍ਰੋਧ ਨ ਮੋਹੀਏ ਬਿਨ ਸੈ ਲੋਬ ਸੁਵਾਨ ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ 68 ਤੇ ਰਥ ਸਗਲ ਪੁਨ ਜੇ ਦਇਆ ਪ੍ਰਵਾਨ ਜਿਸ ਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤੈਨੁ ਕੁਰਬਾਨ ਮਾਘ ਸੁੱਚੇ ਸੇ ਕਾਂਢੀ ਐ ਜਿਨ ਪੂਰਾ ਗੁਰ ਮਿਹਰਵਾਨ ਫਲ ਗੁਣ ਆਨੰਦ ਉਪਾਰ ਜਨਾ ਹਰ ਸੱਜਣ ਪ੍ਰਗਟੇ ਆਏ ਸੰਤ ਸਾਈਂ RAM ਕੇ ਕਰ ਕਿਰਪਾ ਦੀਆਂ ਮਿਲਾਏ ਸੇਜ ਸੁਹਾਵੇ ਸਰਬ ਸੁਖ ਹੁਣ ਦੁੱਖਾ ਨਾਹੀ ਜਾਏ ਇਚ ਪੁਨੀ ਵਡ ਭਾਗਣੀ ਵਰ ਪਾਇਆ ਹਰ ਰਾਇ ਮਿਲ ਸਹਿਆ ਮੰਗਲ ਲਗਾਵਹੀ ਗੀਤ ਗੋਬਿੰਦ ਅਲਾਏ ਹਰ ਜਿਹ ਹਾ ਅਵਰਨ ਦਿਸਈ ਕੋਈ ਦੂਜਾ ਲਵੇ ਨਾ ਲਾਏ ਹਲਕ ਪਲਤ ਸਵਾਰੇ ਹੋ ਨ ਨਹਿ ਚਲਦਤੀ ਅਨ ਜਾਏ ਸੰਸਾਰ ਸਾਗਰ ਤੇ ਰਖਿਆ ਨਾ ਬੋੜ ਨਾ ਜਨਮੇ ਥਾਏ ਜਿਹਵਾ ਏਕ ਅਨੇਕ ਗੁਣ ਕਰੇ ਨਾਨਕ ਚਰਣੀ ਪਾਏ ਫਲ ਗੁਣ ਨੇ ਤਸ ਲਾਹੀਏ ਜਿਸ ਨੂੰ ਤਿਲ ਨਾ ਕਮਾਏ ਜਿਨ ਜਿਨ ਨਾਮ ਧਿਆਇਆ ਤਨ ਕੇ ਕਾਜ ਸਰੇ ਹਰ ਗੁਰ ਪੂਰਾ ਆ ਰਾਧਿਆ ਦਰਗਹਿ ਸਚ ਖਰੇ ਸਰਬ ਸੁਖਾਂ ਨਿਦ ਚਰਨ ਹਰ ਭਉ ਜਲ ਵਿਖਮ ਤਰੇ ਪ੍ਰੇਮ ਭਗਤ ਤਨ ਪਾਈਆ ਵਿਖਿਆ ਨਾ ਹਜਰੇ ਗੁੜ ਗਏ ਦੁਬਿਦਾ ਨਸੀ ਪੂਰਨ ਸੱਚ ਭਰੇ ਪਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਧਰੇ ਮਹਾਦੇਵ ਸੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸਦਾਨ ਕਿਰਪਾ ਕਰਹੁ ਹਰੇ ਮਹਾਦੇਵ ਸੂਰਤ ਭਲੇ ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸਦਾਨ ਕਿਰਪਾ ਕਰਹੁ ਹਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ